ਅਮਿਤ ਸ਼ਾਹ ਦਾ ਬਿਆਨ ਆਇਆ ਵੀ ਜਿਹੜੇ ਬੰਦੇ ਨੂੰ ਆਪਣੇ ਕੀਤੇ ਦਾ ਅਫਸੋਸ ਨਹੀਂ ਹੈ, ਉਹਨੂੰ ਛੱਡਿਆ ਕਿਉਂ ਜਾਵੇ, ਉਹਦੇ ਉੱਪਰ ਰਹਿਮ ਕਿਉਂ ਕੀਤੀ ਜਾਵੇ? ਇਹੀ ਤਾਂ ਜੰਗ ਹੈ। ਅਮਿਤ ਸ਼ਾਹ ਕਹਿ ਰਿਹਾ ਵੀ ਇਹ ਸਿਰ ਝੁਕਾ ਕੇ ਬਾਹਰ ਆ ਜਾਣ, ਮੈਂ ਛੱਡਣ ਵਾਸਤੇ ਤਿਆਰ ਹਾਂ। ਕਿਤੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਕਿਹਾ ਹੈ ਵੀ ਵਜ਼ੀਰ ਖਾਂ ਦੇ ਅੱਗੇ ਸਿਰ ਝੁਕਾ ਦਿਓ, ਔਰੰਗਜ਼ੇਬ ਦੇ ਅੱਗੇ ਸਿਰ ਝੁਕਾ ਦਿਓ, ਤੁਹਾਨੂੰ ਛੱਡ ਦਿਆਂਗੇ, ਦੌਲਤਾਂ ਸ਼ੌਹਰਤਾਂ ਮਹਿਲ ਮਾੜੀਆਂ ਦੇ ਦਿਆਂਗੇ, ਬੇਗਮਾਂ ਦੇ ਨਾਲ ਤੁਹਾਡੇ ਡੋਲੇ ਤੋਰ ਦਿੱਤੇ ਜਾਣਗੇ। ਇਹੀ ਤਾਂ ਜੰਗ ਹੈ, ਸਿਰ ਝੁਕਾਉਣ ਦੀ ਤਾਂ ਜੰਗ ਹੈ ਵੀ ਅਸੀਂ ਥਾਂ ਥਾਂ ਤੇ ਸਿਰ ਝੁਕਾ ਦਈਏ। ਅਸੀਂ ਔਰੰਗਜ਼ੇਬ ਦੇ ਅੱਗੇ ਸਿਰ ਨਹੀਂ ਝੁਕਾਇਆ, ਬਾਬਰ ਦੇ ਅੱਗੇ ਸਿਰ ਨਹੀਂ ਝੁਕਾਇਆ, ਇੰਦਰਾ ਗਾਂਧੀ ਦੇ ਅੱਗੇ ਸਿਰ ਨਹੀਂ ਝੁਕਾਇਆ, ਤੇ ਜਿਹੜੀ ਸਮਕਾਲੀ ਸਰਕਾਰ ਹੈ ਅਸੀਂ ਉਹਦੇ ਅੱਗੇ ਵੀ ਸਿਰ ਝੁਕਾਉਣ ਵਾਲੇ ਨਹੀਂ। ਅਸੀਂ ਸੂਰਮਿਆਂ ਦੇ ਪੁੱਤਰ ਹਾਂ। ਅਸੀਂ ਆਪਣੇ ਕੀਤੇ ਦਾ ਕੋਈ ਗੁਨਾਹ ਨਹੀਂ ਮੰਨਦੇ। ਜੋ ਕੀਤਾ ਅਸੀਂ ਸਹੀ ਕੀਤਾ, ਪੰਥ ਵਾਸਤੇ ਕੀਤਾ। ਜਿਹੜਾ punjab ਦੀ ਧਰਤੀ ਨੂੰ ਉਜਾੜ ਰਿਹਾ ਸੀ, ਨੌਜਵਾਨਾਂ ਨੂੰ ਘਰੋਂ ਕੱਢ ਕੱਢ ਕੇ ਮਾਰ ਰਿਹਾ ਸੀ, ਉਹਨੂੰ ਮੌਤ ਦੇ ਘਾਟ ਉਤਾਰਿਆ। ਉਹਨੂੰ ਮੌਤ ਦੇ ਘਾਟ ਉਤਾਰਨਾ ਕੋਈ ਗੁਨਾਹ ਨਹੀਂ ਹੈ। ਜਿੰਨੇ ਅਨੇਕਾਂ ਨੌਜਵਾਨਾਂ ਨੂੰ ਮਾਰਿਆ, ਅਸੀਂ ਉਹਨੂੰ ਮਾਰਿਆ, ਇਹ ਕੋਈ ਗੁਨਾਹ ਨਹੀਂ।